2014 2019 ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਜ਼ਬਰਦਸਤ ਮੋਦੀ ਵੇਵ ਸੀਗੀ। ਪੰਜਾਬ ਨੇ ਦੋਵਾਂ ਹੀ ਵਾਰੀ ਮੋਦੀ ਵੇਵ ਨੂੰ ਐਕਸੈਪਟ ਨਹੀਂ ਕੀਤਾ। ਹੁਣ 2024 ਦੇ ਵਿੱਚ ਪੰਜਾਬ ਦੇ ਲਈ bjp ਬੜੀ ਅਗਰੈਸਿਵ ਨਜ਼ਰ ਆ ਰਹੀ ਹੈ। ਤੁਸੀਂ ਜਾਣਦੇ ਹੀ ਹੋ ਕਿਵੇਂ ਦੂਜੀ ਪਾਰਟੀਆਂ ਦੇ ਵਿੱਚ bjp ਨੇ ਸਰਜੀਕਲ ਸਟ੍ਰਾਈਕ ਕੀਤੀ, ਵੱਡੇ ਵੱਡੇ ਲੀਡਰ ਆਪਣੀ ਪਾਰਟੀ 'ਚ ਲਿਆਂਦੇ। ਇੰਨਾ ਹੀ ਨਹੀਂ, bjp ਇਸ ਵਾਰ ਪੰਥਕ ਚਿਹਰਿਆਂ ਨਾਲ ਮੈਦਾਨ ਦੇ ਵਿੱਚ ਆਉਣਾ ਚਾਹੁੰਦੀ ਹੈ ਔਰ ਆਪਣੀ ਇਮੇਜ ਪੰਥਕ ਬਣਾਉਣਾ ਚਾਹੁੰਦੀ ਹੈ। ਔਰ ਇਹ ਸਭ ਤੋਂ ਵੱਡੀ ਉਦਾਹਰਨ ਉਦੋਂ ਮਿਲਦੀ ਹੈ ਜਦੋਂ ਸਾਬਕਾ ਆਈਐਫਐਸ ਅਫਸਰ ਔਰ ਸਾਬਕਾ ਯੂਐਸ ਐਮਬੈਸਡਰ Taranjit Singh Sandhu ਨੂੰ bjp ਦੇ ਵਿੱਚ ਸ਼ਾਮਲ ਕਰਾਇਆ ਗਿਆ ਔਰ ਅੰਮ੍ਰਿਤਸਰ ਤੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਨ ਦੀ ਤਿਆਰੀ ਹੈ। ਸਾਡੇ ਨਾਲ ਇਸ ਵੇਲੇ Dainik Savera ਦੇ ਸਟੂਡੀਓ ਦੇ ਵਿੱਚ ਤਰਨਜੀਤ ਸਿੰਘ ਸੰਧੂ ਜੀ ਨੇ। ਸੰਧੂ ਸਾਹਿਬ, ਸਵਾਗਤ ਹੈ ਤੁਹਾਡਾ Dainik Savera TV ਤੇ।
ਸਤਿ ਸ੍ਰੀ ਅਕਾਲ।
bjp ਨੇ ਬੜੀ ਸਟ੍ਰੈਟਜੀ ਬਦਲੀ ਔਰ ਉਸ ਸਟ੍ਰੈਟਜੀ ਦੇ ਪਾਰਟ ਦੇ ਵਿੱਚ ਤੁਸੀਂ ਇੱਕ ਬੜਾ ਵੱਡਾ ਉਦਾਹਰਨ ਵੀ ਹੋ, ਇੱਕ ਬੜੀ ਵੱਡੀ ਮੈਂ ਉਹਨੂੰ ਕਹਿ ਸਕਦਾ ਕਿ ਚਾਲ ਵੀ ਹੈ, ਸਿਆਸੀ ਚਾਲ ਵੀ ਹੈ, ਕਿਉਂਕਿ bjp ਆਪਣਾ ਚਿਹਰਾ ਬਦਲਣਾ ਚਾਹੁੰਦੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਐਕਸੈਪਟੈਂਸ ਨਹੀਂ ਸੀਗੀ। ਕਿ ਤੁਸੀਂ ਜੋ ਉਹਨਾਂ ਦੀਆਂ ਉਮੀਦਾਂ ਨੇ, ਤੁਸੀਂ ਉਹ ਪਾਰ ਲੰਘਾ ਸਕਦੇ ਹੋ?
ਦੇਖੋ, ਇਹ ਤਾਂ ਮੈਨੂੰ ਪਤਾ ਨਹੀਂ ਚਾਲ ਹੈ ਕਿ ਨਹੀਂ। ਮੈਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ, ਅੰਮ੍ਰਿਤਸਰ 'ਚ ਗਰੋ ਕੀਤਾ ਤੇ ਵਾਪਸ ਦੇਸ਼ ਦੀ ਸੇਵਾ ਕਰਕੇ ਮੈਂ ਅੰਮ੍ਰਿਤਸਰ ਜਾ ਰਿਹਾ, ਆਪਣੇ ਘਰ ਜਾ ਰਿਹਾ।
ਹੂੰ ਹੂੰ ਹੂੰ
ਤੇ ਇਸ ਕਰਕੇ ਅੰਮ੍ਰਿਤਸਰ ਦੀ ਸੇਵਾ ਕਰਨਾ, ਅੰਮ੍ਰਿਤਸਰ ਨੂੰ ਉੱਤੇ ਲਿਆਉਣਾ, ਜਿਸ ਤਰ੍ਹਾਂ ਅਮਰੀਕਾ ਤੇ ਭਾਰਤ ਦਾ ਰਿਲੇਸ਼ਨਸ਼ਿਪ ਉੱਤੇ ਲਿਆਂਦਾ ਪਿਛਲੇ 4 ਸਾਲ 'ਚ, ਮੇਰਾ ਤਾਂ ਉਹ ਆਬਜੈਕਟਿਵ ਹੈ।
ਪਰ 2014 ਦੇ ਵਿੱਚ ਅਰੁਣ ਜੇਤਲੀ ਆਏ, 2019 ਦੇ ਵਿੱਚ ਹਰਦੀਪ ਪੁਰੀ ਆਏ। ਹੁਣ ਕਿਹਾ ਜਾ ਰਿਹਾ ਕਿ ਤੁਸੀਂ ਉੱਥੋਂ ਦੀ ਉਮੀਦਵਾਰ ਹੋਵੋਗੇ, ਕਿਸੇ ਵੇਲੇ ਵੀ ਨਾਮ ਦਾ ਤੁਹਾਡਾ ਐਲਾਨ ਵੀ ਹੋ ਸਕਦਾ। ਤਿੰਨੋਂ ਵਾਰੀ bjp, ਚਾਹੇ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ ਪਰ ਇੱਕ ਨਵੇਂ ਕੈਂਡੀਡੇਟ ਜ਼ਰੂਰ ਹੋ, ਇੰਨਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਨਹੀਂ ਵਿਚਰੇ ਸੀਗੇ, ਸਿਆਸਤ ਦੇ ਵਿੱਚ ਵੀ ਤੁਹਾਡੀ ਨਵੀਂ ਐਂਟਰੀ ਹੈ। ਅੰਮ੍ਰਿਤਸਰ ਦੇ ਲੋਕ ਦੋ ਵਾਰੀ ਤਾਂ ਐਕਸੈਪਟ ਨਹੀਂ ਕੀਤੇ, ਹੁਣ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜੇ ਇਹ ਦਾਅਵਾ ਕਰੋਗੇ ਕਿ ਉੱਥੇ ਦੇ ਰਹਿਣ ਵਾਲੇ ਹੋ ਤਾਂ ਤੁਹਾਡੀ ਐਕਸੈਪਟੈਂਸ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ?
ਉਹ ਐਕਸੈਪਟੈਂਸ ਕਰਨਾ ਜਾਂ ਨਾ ਕਰਨਾ, ਉਹਦਾ ਤਾਂ ਸਵਾਲ ਹੀ ਨਹੀਂ ਹੁੰਦਾ। ਜਦੋਂ ਮੇਰਾ ਘਰ ਅੰਮ੍ਰਿਤਸਰ ਹੈ ਤੇ ਐਕਸੈਪਟੈਂਸ ਤੇ ਨਾ ਐਕਸੈਪਟੈਂਸ ਕਰਨਾ ਤੇ ਮੇਰਾ ਹੀ ਰਾਈਟ ਹੈ ਨਾ।
ਹੂੰ
ਮੈਂ ਆਪਣੇ ਘਰ ਤੋਂ ਵਾਪਸ ਆ ਸਕਦਾ, ਤੁਹਾਨੂੰ ਤੁਹਾਡੇ ਘਰ ਜਾਣ ਨੂੰ ਤਾਂ ਕੋਈ ਨਹੀਂ ਰੋਕ ਸਕਦਾ।
ਹੂੰ ਹੂੰ ਹੂੰ
ਤੇ ਇਸ ਕਰਕੇ ਉਹ ਤਾਂ ਦੂਜੀ ਗੱਲ ਹੈ, ਲੇਕਿਨ ਜਿਹੜੇ ਮੁੱਦੇ, ਜਿਹੜੇ ਇਸ਼ੂਜ਼ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਬਾਰੇ ਗੱਲ ਕਰ ਰਹੇ ਆ, ਉਹਦੇ ਬਾਰੇ ਤਾਂ ਕੋਈ ਗੱਲ ਕਰੇ, ਉਹ ਤਾਂ ਇੰਪੋਰਟੈਂਟ ਹੈ।
ਜੇ ਤੁਸੀਂ ਆਪਣੇ ਘਰ ਵਾਪਸ ਆ ਰਹੇ ਹੋ ਔਰ ਜੇ ਲੋਕ, ਕਿਉਂਕਿ ਘਰ ਆਣਾ ਔਰ ਸਿਆਸਤ ਦੇ ਵਿੱਚ ਬੜਾ ਫਰਕ ਪੈ ਜਾਂਦਾ ਕਿ ਲੀਡਰੀ ਕਰਨੀ, ਨੇਤਾਗਿਰੀ ਕਰਨੀ, ਉਹ 'ਚ ਤੁਸੀਂ ਵੀ ਜਾਣਦੇ ਹੋ ਕਿ ਉਹ ਇੱਕ ਆਪਣੇ ਆਪ ਦੇ ਵਿੱਚ ਅਲੱਗ ਰਸਤਾ ਹੋ ਜਾਂਦਾ। ਜੇ ਲੋਕ ਤੁਹਾਨੂੰ ਐਕਸੈਪਟ ਵੀ ਕਰਦੇ ਨੇ, ਫਿਰ ਤੁਹਾਡਾ ਅੰਮ੍ਰਿਤਸਰ ਨੂੰ ਲੈ ਕੇ ਵਿਜ਼ਨ ਕੀ ਹੈਗਾ ਪਹਿਲ ਦੀ ਆਧਾਰ ਤੇ ਤੁਸੀਂ, ਕਿਉਂਕਿ ਅੰਮ੍ਰਿਤਸਰ ਤੇ ਸਾਰੀ ਦੁਨੀਆ ਦੀ ਨਿਗਾਹਾਂ ਨੇ, ਜੇ ਉਹਦੀ ਜ਼ਿੰਮੇਵਾਰੀ ਤੁਹਾਨੂੰ ਮਿਲ ਜਾਂਦੀ ਹੈ ਤਾਂ ਫਿਰ ਤਰਨਜੀਤ ਸੰਧੂ ਜਿਹੜਾ ਤੁਹਾਨੂੰ ਤਜਰਬਾ ਹੋਇਆ ਪੂਰੀ ਦੁਨੀਆ ਦੇ ਵਿੱਚ ਘੁੰਮਣ ਦਾ, ਕੀ ਉਹ ਅਸੀਂ ਦੇਖ ਸਕਦੇ ਹਾਂ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਅੰਮ੍ਰਿਤਸਰ ਨੂੰ ਦੁਨੀਆ ਦੇ ਉਹਨਾਂ ਸ਼ਹਿਰਾਂ ਦੇ ਨਾਲ ਮਿਲਾ ਸਕਦੇ ਹੋ?
ਬਿਲਕੁਲ, ਇੰਡੀਪੈਂਡੈਂਸ ਤੇ ਅੰਮ੍ਰਿਤਸਰ ਭਾਰਤ ਦੇ ਟੌਪ 10 ਸ਼ਹਿਰਾਂ ਚੋਂ ਸੀਗਾ।
ਮੇਰੀ ਵਿਜ਼ਨ ਇਹ ਹੈ ਕਿ ਵਾਪਸ ਅੰਮ੍ਰਿਤਸਰ ਨੂੰ ਉੱਥੇ ਹੀ ਲੈ ਕੇ ਆਉਣਾ। ਅੰਮ੍ਰਿਤਸਰ ਤਾਂ ਸਿਫਤੀ ਦਾ ਘਰ ਹੈ। ਗੁਰੂ ਸਾਹਿਬਾਂ ਨੇ ਅੰਮ੍ਰਿਤਸਰ ਨੂੰ ਬਣਾਇਆ ਔਰ ਐਗਰੀਕਲਚਰ, ਟਰੇਡ, ਕਾਮਰਸ ਉਦੋਂ ਦੀ ਐਸਟੈਬਲਿਸ਼ ਕੀਤੀ ਹੋਈ ਹੈ। ਅਗਰ ਆਪਾਂ ਅੰਮ੍ਰਿਤਸਰ ਮੈਡੀਕਲ ਕਾਲਜ ਦੇਖੀਏ, ਇੰਡੀਪੈਂਡੈਂਸ ਤੇ 60 ਚ, 70 ਚ ਪੀਜੀਆਈ ਦੇ ਪਹਿਲੇ 6 ਡਾਇਰੈਕਟਰ ਕਿੱਥੋਂ ਆਏ? ਅੰਮ੍ਰਿਤਸਰ ਮੈਡੀਕਲ ਕਾਲਜ ਤੋਂ ਆਏ। ਤੇ ਇਸ ਕਰਕੇ ਅੰਮ੍ਰਿਤਸਰ ਨੂੰ ਵਾਪਸ ਪਹੁੰਚਾਉਣਾ ਉਹ ਤਾਂ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ। ਤੇ ਮੈਂ ਫਰਵਰੀ 'ਚ ਰਿਟਾਇਰ ਹੋ ਕੇ ਵਾਪਸ ਆਪਣੇ ਘਰ ਆਇਆ ਤੇ ਜੋ ਪਬਲਿਕ ਸਰਵਿਸ ਮੈਂ 36 ਸਾਲ ਕੀਤੀ, ਉਹੀ ਮੈਂ ਇੱਥੇ ਕਰਨਾ ਚਾਹੁੰਦਾ। ਤੇ ਮੈਨੂੰ ਕੌਨਫੀਡੈਂਸ ਹੈ ਕਿ ਵਾਪਸ ਅਸੀਂ ਅੰਮ੍ਰਿਤਸਰ ਨੂੰ ਬਿਲਕੁਲ ਉੱਤੇ ਲੈ ਕੇ ਜਾਵਾਂਗੇ। ਅਗਰ ਇੰਦੌਰ 6 ਸਾਲਾਂ 'ਚ ਸਾਫ਼ ਸੁਥਰਾ ਹੋ ਸਕਦਾ ਤੇ ਅੰਮ੍ਰਿਤਸਰ ਕਿਉਂ ਨਹੀਂ ਹੋ ਸਕਦਾ?
ਸਤਵਾਂ ਵੀ ਮਿਲ ਗਿਆ ਉਹਨੂੰ, ਟ੍ਰੇਡ ਕਾਮਰਸ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਤੁਹਾਡੀ 36 ਸਾਲ ਦੀ ਸਰਵਿਸ ਰਹੀ ਹੈ, ਉਹਦੇ ਨਾਲ ਲੈ ਕੇ ਸਭ ਤੋਂ ਵੱਡੀ ਮੰਗ ਪੋਲੀਟੀਕਲ ਪਾਰਟੀਆਂ ਦੀ ਵੀ ਔਰ ਅੰਮ੍ਰਿਤਸਰ ਦੇ ਲੋਕਲ ਲੋਕਾਂ ਦੀ ਵੀ ਹੁੰਦੀ ਹੈ ਕਿ ਪਾਕਿਸਤਾਨ ਦੇ ਨਾਲ ਟ੍ਰੇਡ ਖੁੱਲੇ ਤੇ ਉਹਦੇ ਨਾਲ ਅੰਮ੍ਰਿਤਸਰ ਨੂੰ ਸਭ ਤੋਂ ਵੱਧ ਫਾਇਦਾ ਹੋਏਗਾ। ਤੁਹਾਡੀ ਕੀ ਰਾਏ ਹੈ?
ਇਹ ਤੇ ਇੱਕ ਚੀਜ਼ ਹੈ, ਡੈਫੀਨੇਟਲੀ ਖੁੱਲ੍ਹਣਾ ਚਾਹੁੰਦਾ, ਲੇਕਿਨ ਇਹ ਤੋਂ ਪਹਿਲਾਂ ਮੈਂ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਕਾਰਗੋ ਹੈ, cargo connection, air cargo connection, ਉਹ 20% ਇਸ ਵੇਲੇ ਯੂਜ਼ ਹੋ ਰਿਹਾ। ਅਸੀਂ ਦੁਬਈ, UAE, Saudi Arabia ਨਾਲ ਆਲਰੇਡੀ ਐਗਰੀਮੈਂਟ ਸਾਈਨ ਕੀਤੇ ਹੋਏ ਆ ਤੇ ਅੰਮ੍ਰਿਤਸਰ ਤੋਂ ਸਿਰਫ 2 ਘੰਟੇ ਦੀ ਫਲਾਈਟ ਹੈ। ਇਹ ਜਿਹੜਾ 80% ਕਾਰਗੋ ਬਚਿਆ ਹੋਇਆ, ਇਹਨੂੰ ਵੀ ਅਸੀਂ ਪੂਰਾ ਖੋਲ੍ਹੀਏ, ਪੂਰਾ ਇਸਤੇਮਾਲ ਕਰੀਏ ਤੇ ਸਾਡੇ ਸਬਜ਼ੀਆਂ, ਫਰੂਟ, ਮਟਰ, ਟਮਾਟਰ, ਗੋਭੀ, ਪੱਥਰਨਾਖ, ਇਹ ਸਾਰੀਆਂ UAE, Saudi Arabia, ਗਾਂਹ ਯੂਰਪ 'ਚ ਤੁਸੀਂ ਅੱਜ ਵੀ ਕੀਮਤਾਂ ਕੱਢ ਲਓ, ਅੰਮ੍ਰਿਤਸਰ ਦੀ, ਸਾਊਦੀ ਅਰੇਬੀਆ ਦੀ ਤੇ ਲੰਡਨ ਦੀ ਪ੍ਰਾਈਜ਼ਾਂ ਕਦੀ ਵੀ ਕੱਢ ਲਓ, ਹੁਣੇ ਮਟਰ ਦੀ ਕੀਮਤ ਕੱਢ ਲਓ, ਤੁਹਾਨੂੰ ਫਰਕ ਪਤਾ ਲੱਗ ਜਾਊਗਾ। ਤੇ ਇਹ ਸਾਰੀਆਂ ਚੀਜ਼ਾਂ ਨਾਲ ਫਾਰਮਰ ਦੀ ਇਨਕਮਾਂ ਵਧਣਗੀਆਂ ਔਰ ਜਦੋਂ ਇਹ ਸਾਹਮਣੇ ਦਿਖਦਾ ਆ ਤੇ ਇਹ ਤਾਂ ਜ਼ਰੂਰ ਕਰਨਾ ਚਾਹੀਦਾ।
ਸੰਧੂ ਸਾਹਿਬ, ਜਿਸ ਤਰ੍ਹਾਂ ਤੁਹਾਡਾ ਤਜਰਬਾ ਹੈ, ਜਿਸ ਤਰ੍ਹਾਂ ਦੀ ਤੁਹਾਡੀ ਐਜੂਕੇਸ਼ਨ ਹੈ, ਪੜ੍ਹਾਈ ਹੈ, ਪਰ ਜਦੋਂ ਤੁਸੀਂ ਲੀਡਰੀ ਦੇ ਵਿੱਚ ਆ ਰਹੇ ਹੋ ਤੁਹਾਨੂੰ ਹਰ ਤਬਕੇ ਦੇ ਲੋਕ ਮਿਲ ਰਹੇ ਨੇ। ਜਿਸ ਤਰ੍ਹਾਂ ਦੇ ਜਿਸ ਲੈਵਲ ਦੀ ਗੱਲਾਂ ਤੁਸੀਂ ਕਰਨੀਆਂ ਨੇ ਔਰ ਜਿਹੜੇ ਲੋਕ ਬਹੁਤ ਜ਼ਿਆਦਾ ਐਜੂਕੇਸ਼ਨਿਸਟ ਨਹੀਂ ਹੈਗੇ, ਜਿਨ੍ਹਾਂ ਦੀ ਪੜ੍ਹਾਈ ਦਾ ਲੈਵਲ ਓਨਾ ਨਹੀਂ ਹੈਗਾ, ਕੀ ਤੁਸੀਂ ਆਪਣੀਆਂ ਗੱਲਾਂ ਉਹਨਾਂ ਨੂੰ ਸੌਖੇ ਤਰੀਕੇ ਨਾਲ ਸਮਝਾ ਪਾ ਰਹੇ ਹੋ ਜਿੰਨਾਂ ਦਿਨਾਂ ਤੋਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਘੁੰਮ ਰਹੇ ਹੋ?
ਦੇਖੋ, ਉਹਨਾਂ ਤੱਕ ਮੈਸੇਜ ਪਹੁੰਚਾਉਣਾ ਤੇ ਬਹੁਤ ਇੰਪੋਰਟੈਂਟ ਹੈ ਸਾਰਿਆਂ ਤਬਕਿਆਂ ਲਈ। ਮੈਂ ਤੁਹਾਨੂੰ ਇੱਕ ਹੀ ਐਗਜ਼ਾਮਪਲ ਦਿੰਦਾ ਕਿ ਅੰਮ੍ਰਿਤਸਰ 'ਚ ਇਸ ਵੇਲੇ 1.5 ਲੱਖ ਵਿਜ਼ਿਟਰ ਆਉਂਦਾ ਹੈ। ਉਹ ਵਿਜ਼ਿਟਰ ਨੂੰ ਟੂਰਿਸਟ 'ਚ ਬਣਾਉਣਾ ਜ਼ਿਆਦਾ ਮੁਸ਼ਕਲ ਨਹੀਂ ਹੈ, ਲੇਕਿਨ ਉਹ ਕਰਨਾ ਚਾਹੀਦਾ। ਉਹਦੇ ਨਾਲ ਕੀ ਹੋਊਗਾ? ਇੱਕ ਸਿੰਪਲ ਚੀਜ਼, ਹੋਟਲ ਜਿਹੜੇ ਵੱਧ ਰਹੇ ਨੇ, ਕਈ ਇਹਦੇ ਚ ਅਮਰੀਕਨ ਚੇਨਾਂ ਵੀ ਨੇ, ਮੈਰੀਅਟ ਹੈਗੀ ਹੈ, ਹਾਇਟ ਹੈਗੀ ਹੈ, ਹੌਲੀਡੇ ਇਨ ਹੈ। ਇਹ ਸਾਰੀ ਜਿਹੜੀ ਇਹਨਾਂ ਦੀ ਰਿਕਰੂਟਮੈਂਟ ਹੈ, ਇਹ ਅੰਮ੍ਰਿਤਸਰ ਦੇ ਬੱਚਿਆਂ ਨੂੰ ਮਿਲਣੀ ਚਾਹੀਦੀ, ਉਹ ਮਿਲੇਗੀ। ਹਾਂ, ਇਹ ਜ਼ਰੂਰ ਹੈ।
ਤੁਸੀਂ ਇਹ ਗਾਈਡਲਾਈਨ, ਜੇ ਤੁਸੀਂ ਐਮਪੀ ਬਣਦੇ ਹੋ ਤਾਂ ਤੁਸੀਂ ਇਹ ਗਾਈਡਲਾਈਨ ਲਿਆਉਣਾ ਚਾਹੋਗੇ ਕਿ ਜਿਹੜੀ ਵੀ ਅੰਮ੍ਰਿਤਸਰ ਦੇ ਵਿੱਚ ਕੋਈ ਬਾਹਰੀ ਕੰਪਨੀ ਜਾਂ ਕੋਈ ਵੱਡਾ ਬ੍ਰਾਂਡ ਆਉਂਦਾ ਹੈ, ਉਹ ਅੰਮ੍ਰਿਤਸਰ ਦੇ ਲੋਕਾਂ ਨੂੰ ਨੌਕਰੀ ਦੇਵੇ?
ਯਾਰ, ਸਿੰਪਲ ਲੌਜਿਕ ਹੈ ਕਿ ਅਗਰ ਲੋਕਲ ਆਦਮੀ ਮਿਲਦਾ ਆ ਤੇ ਬਾਹਰ ਦੀ ਕੰਪਨੀ ਬਾਹਰ ਦਾ ਬੰਦਾ ਕਿਉਂ ਲਿਆਏਗੀ? ਕਿਉਂਕਿ ਉਹਨੂੰ ਜ਼ਿਆਦਾ ਪੈਸਾ ਖਰਚਣਾ ਪਊਗਾ। ਲੇਕਿਨ ਉਹਦੀ ਟ੍ਰੇਨਿੰਗ ਜਿਹੜੀ ਆ, ਜਿਸ ਤਰ੍ਹਾਂ 8 ਹਫ਼ਤੇ ਦੀ ਹੋਟਲ ਟ੍ਰੇਨਿੰਗ ਦਿੰਦਾ ਆ, ਉਹਨਾਂ ਦੀ ਟ੍ਰੇਨਿੰਗ ਸਾਨੂੰ ਐਕਸੈਪਟ ਕਰਨੀ ਪੜੇਗੀ। ਮਤਲਬ ਕਿ ਆਹ ਡਿਗਰੀ ਆ ਫਲਾਣੀ ਇੰਸਟੀਚਿਊਟ ਦੀ, ਇਹ ਡਿਗਰੀ ਨਾਲ ਨਹੀਂ ਕੰਮ ਚੱਲਣਾ, ਇਹ ਜਿਹੜੀ ਸਕਿੱਲ ਹੈ ਉਹ ਉਹੋ ਜਿਹੀ ਚਾਹੀਦੀ ਆ ਤੇ ਉਹ ਸਾਨੂੰ ਐਕਸੈਪਟ ਜ਼ਰੂਰ ਕਰਨੀ ਚਾਹੀਦੀ ਹੈ। ਇਹ ਕੰਪਨੀਆਂ ਆ ਕੇ ਆਪ ਟ੍ਰੇਨ ਕਰਨਗੀਆਂ, ਕਿਉਂਕਿ ਇਹਦੇ 'ਚ ਵੀ ਇਹਨਾਂ ਨੂੰ ਮੁਨਾਫਾ ਹੈ। ਸੋ ਇਹ ਤਾਂ ਸਿੰਪਲ ਲੌਜਿਕ ਹੈ ਔਰ ਇਹ ਬਾਕੀ ਭਾਰਤ 'ਚ ਹੋਇਆ, ਜਿੱਥੇ ਜਿੱਥੇ ਹਾਇਟ ਨੇ 200 ਹੋਟਲ ਖੋਲ੍ਹੇ ਨੇ, ਜਿੱਥੇ ਖੋਲ੍ਹ ਰਹੇ ਨੇ ਉੱਥੋਂ ਦਾ ਵਰਕਰ ਯੂਜ਼ ਕਰਦੇ ਨੇ।
ਲੋਕ ਰਹੇ।
ਸੋ ਇਸ ਕਰਕੇ ਮੈਨੂੰ ਇਹ ਕੌਨਫੀਡੈਂਸ ਹੈ ਕਿ ਬਈ ਬਾਕੀ ਜਗ੍ਹਾ 'ਚ ਹੋਇਆ ਤੇ ਅੰਮ੍ਰਿਤਸਰ 'ਚ ਸਾਨੂੰ ਇੱਕ ਆਲਟਰਨੇਟਿਵ EMPLOYMENT ਤੇ ਦੇਣੀ ਚਾਹੀਦੀ ਨਾ ਆਪਣੇ ਯੂਥ ਨੂੰ।
ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਇਹ 10 ਸਾਲ ਦੀ ਸਰਕਾਰ ਦੇ ਵਿੱਚ ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਦੇ ਵਿੱਚ ਬੜੀ ਤਰੱਕੀ ਹੋਈ, ਇੰਦੌਰ ਦੀ ਆਪਾਂ ਐਗਜ਼ਾਮਪਲ ਲੈਂਦੇ ਹਾਂ। ਤੁਸੀਂ ਸਾਰੀ ਦੁਨੀਆ ਦੇ ਪੋਲੀਟੀਕਲ ਸਿਸਟਮ ਦੇਖੇ ਨੇ, ਕਿਉਂ ਪੰਜਾਬ ਫਿਰ ਪਿਛੜਿਆ ਪਿਛੜਿਆ ਮਹਿਸੂਸ ਕਰ ਰਿਹਾ? ਕਿਉਂ ਪੰਜਾਬ ਦੇ ਵਿੱਚ ਉਸ ਲੈਵਲ ਦੀ ਤਰੱਕੀ ਨਹੀਂ ਹੋ ਪਾਈ? ਕਿਉਂ ਅੰਮ੍ਰਿਤਸਰ ਵਰਗੇ ਸ਼ਹਿਰ ਨੂੰ ਹਜੇ ਵੀ ਅਸੀਂ ਸਾਫ਼ ਕਰਨਾ ਹੈ, ਇਹੀ ਸਾਡਾ ਵੱਡਾ ਟਾਰਗੇਟ ਹੈ? ਤੁਸੀਂ ਕੀ ਸਮਝ ਪਾਏ ਹੋ, ਕਿੱਥੇ ਕਮੀ ਰਹਿ ਗਈ?
ਦੇਖੋ, ਮੈਂ ਪਿੱਛੇ ਵੱਲ ਤੇ ਜ਼ਿਆਦਾ ਦੇਖਣਾ ਨਹੀਂ ਚਾਹੁੰਦਾ ਤੇ ਨਾ ਹੀ ਕਿਸੇ ਤੇ ਮਿੱਟੀ ਸੁੱਟਣੀ ਆ। ਇਹ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇਹ ਤਰੱਕੀ ਕਿਉਂ ਨਹੀਂ ਹੋਈ। ਇਹਦਾ ਇੱਕ ਇੰਪੋਰਟੈਂਟ ਐਸਪੈਕਟ ਹੈਗਾ ਕਿ ਅੰਮ੍ਰਿਤਸਰ ਨੂੰ ਸੈਂਟਰ ਨਾਲ ਤੇ ਇੰਟਰਨੈਸ਼ਨਲ ਨਾਲ ਕਨੈਕਟ ਕਰਨਾ। ਮੈਂ ਤਾਂ ਤੁਹਾਨੂੰ ਇਹ ਦੱਸ ਸਕਦਾ ਕਿ 4 ਸਾਲ ਜਦੋਂ ਮੈਂ ਅਮਰੀਕਾ 'ਚ ਐਮਬੈਸਡਰ ਸੀਗਾ, ਅਸੀਂ ਅਮਰੀਕਾ ਤੇ ਭਾਰਤ ਨੂੰ ਕਨੈਕਟ ਕੀਤਾ। ਅੱਜ ਸੈਮੀ ਕੰਡਕਟਰ ਦੀ ਇੰਡਸਟਰੀ ਸਭ ਤੋਂ ਵੱਡੀ ਦੁਨੀਆ ਦੀ ਕੰਪਨੀ ਮਾਈਕਰੋਨ ਕਿੱਥੇ ਖੋਲ੍ਹ ਰਹੀ ਹੈ? ਗੁਜਰਾਤ 'ਚ ਖੋਲ੍ਹ ਰਹੀ ਹੈ। ਸੋਲਰ ਦੀ ਸਭ ਤੋਂ ਵੱਡੀ ਕੰਪਨੀ ਫਸਟ ਸੋਲਰ ਕਿੱਥੇ ਖੋਲ੍ਹ ਰਹੀ ਹੈ? ਚੇਨਈ 'ਚ ਖੋਲ੍ਹ ਰਹੀ ਹੈ। ਮਾਈਕਰੋਸਾਫਟ, ਗੂਗਲ, IBM, ਜਦੋਂ ਮੋਦੀ ਸਾਹਿਬ ਉੱਥੇ ਆਏ ਸੀ, ਉਹਦੀ ਜੁਆਇੰਟ ਸਟੇਟਮੈਂਟ ਦੇਖ ਲਓ, ਕਿੱਥੇ ਉਹਨਾਂ ਨੇ ਪਲੈਜ ਕੀਤਾ ਹੈ, ਕਿੱਥੇ ਉਹ ਟ੍ਰੇਨਿੰਗ ਸੈਂਟਰ ਖੋਲ੍ਹ ਰਹੇ ਨੇ, ਇੰਡੀਆ 'ਚ ਖੋਲ੍ਹ ਰਹੇ ਨੇ। ਇਸ ਤਰ੍ਹਾਂ ਹੀ ਕਈ ਹੋਰ ਕੰਪਨੀਆਂ ਆਪਣੇ ਜਿਹੜੇ ਮੋਬਾਈਲ ਫੋਨ ਨੇ ਕਿੱਥੇ ਬਣ ਰਹੇ ਨੇ ਹੁਣ? ਇੰਡੀਆ 'ਚ ਬਣ ਰਹੇ ਨੇ। ਸੋ ਇਹ ਤਾਂ ਪਿਛਲੇ 4 ਸਾਲ ਦੀ ਐਗਜ਼ਾਮਪਲ ਜਿਹਦੇ 'ਚ ਮੈਂ ਕਲੋਜ਼ਲੀ ਇਨਵੋਲਵ ਸੀਗਾ। ਇਸ ਕਰਕੇ ਮੈਨੂੰ ਇਹ ਕੌਨਫੀਡੈਂਸ ਹੈ ਕਿ ਜਿਹੜੀ ਜੌਬਸ, EMPLOYMENT India 'ਚ ਆ ਰਹੀ ਹੈ, ਉਹ ਅੰਮ੍ਰਿਤਸਰ ਨੂੰ ਨਹੀਂ ਮਿਸ ਕਰਨੀ ਚਾਹੀਦੀ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਪੂਰੀ ਦੀ ਪੂਰੀ ਫੈਕਟਰੀ ਸ਼ਾਇਦ ਨਾ ਖੁੱਲੇ, ਲੇਕਿਨ ਆਪਾਂ ਸਪਲਾਈ ਚੇਨ ਦੀ ਗੱਲ ਸੁਣੀ ਹੈ, ਸਪਲਾਈ ਚੇਨ 'ਚ ਇੱਕ ਛੋਟਾ ਪਾਰਟ ਹੀ ਬਣਾਉਣਾ ਚਾਹੀਦਾ, ਉਹਦੇ ਨਾਲ ਹੀ ਬੜਾ ਕੁਝ ਬਣ ਜਾਂਦਾ। ਤੇ ਇਸ ਤਰ੍ਹਾਂ ਦੀਆਂ ਕਈ ਹੋਰ ਚੀਜ਼ਾਂ। ਮੈਂ ਤੁਹਾਨੂੰ ਇੱਕ ਇੰਡਸਟਰੀ ਦਾ ਐਗਜ਼ਾਮਪਲ ਦਿੰਦਾ।
ਜੀ
ਦੇਖੋ, ਵੱਡੀ ਵੱਡੀ ਇੰਡਸਟਰੀ ਦੀ ਤੇ ਟੈਕਨੋਲੋਜੀ ਦੀ ਐਡਵਾਂਸਮੈਂਟ ਦਾ ਤਾਂ ਪਤਾ ਹੀ ਹੈ, ਅਮਰੀਕਾ ਇੱਕ ਪਾਵਰ ਹਾਊਸ ਹੈ।
ਜੀ
ਲੇਕਿਨ ਅੰਮ੍ਰਿਤਸਰੀ ਜੁੱਤੀ, ਅੰਮ੍ਰਿਤਸਰੀ ਪਾਪੜ ਵੜੀਆਂ, ਅੰਮ੍ਰਿਤਸਰੀ ਸਕਾਫ, ਮਤਲਬ OCM ਦਾ ਸਕਾਫ, ਹਾਂਜੀ, ਫੁਲਕਾਰੀ, ਇਹ ਸਾਰੀਆਂ ਚੀਜ਼ਾਂ ਅਗਰ ਵਾਲਮਾਰਟ 'ਚ ਪਹੁੰਚ ਜਾਣ ਅਮਰੀਕਾ 'ਚ, ਜਾਂ ਕਾਸਟਕੋ 'ਚ ਪਹੁੰਚ ਜਾਣ, ਜਾਂ ਐਮਾਜ਼ਨ 'ਚ ਪਹੁੰਚ ਜਾਣ, 1 ਮਿਲੀਅਨ ਪੰਜਾਬੀ ਭਾਈਚਾਰਾ ਹੈ, ਟੁੱਟ ਕੇ ਪੈ ਜਾਊਗਾ।
ਹੂੰ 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 ਹੂੰ
ਐਗਜ਼ਾਮਪਲ ਦਿੰਦਾ, ਹੀਰੋ ਸਾਈਕਲ ਇੱਕ ਸਾਲ ਪਹਿਲਾਂ ਉਹਨਾਂ ਦੀ ਰਿਕੁਐਸਟ ਤੇ ਅਸੀਂ ਵਾਲਮਾਰਟ ਨਾਲ ਕਨੈਕਟ ਕੀਤਾ। ਇਸ ਵੇਲੇ ਅਮਰੀਕਾ 'ਚ 400 ਸਟੋਰ ਜਿਹੜੇ ਨੇ ਵਾਲਮਾਰਟ ਦੇ, ਹੀਰੋ ਸਾਈਕਲ ਵੇਚਦੇ ਨੇ।
ਹੂੰ
ਉਹ ਟੁੱਟ ਕੇ ਸਾਰੇ ਖਰੀਦ ਲੈਂਦੇ ਨੇ।
ਹੂੰ
100, 125 ਡਾਲਰ ਦਾ ਆ, ਪੰਜਾਬੀ ਭਾਈਚਾਰਾ ਲੈ ਜਾਂਦਾ।
ਹੂੰ
ਪੰਜਾਬੀ ਜੁੱਤੀਆਂ ਆਪਣੇ ਪੰਜਾਬੀ ਨਹੀਂ, ਇਹ ਬਾਰਡਰ ਦੇ ਅਕ੍ਰੋਸ ਵਾਲੇ ਵੀ ਲੈ ਜਾਣਗੇ।
ਬੜੇ ਵੱਡਾ ਤੁਸੀਂ ਬੜਾ ਵਧੀਆ ਕਨਸੈਪਟ ਦੱਸ ਰਹੇ ਹੋ। ਮਤਲਬ ਜਿਹੜਾ ਤੁਹਾਡਾ ਤਜਰਬਾ ਰਿਹਾ, ਉਹ ਤਜਰਬੇ ਨੂੰ ਅੰਮ੍ਰਿਤਸਰ ਦੇ ਲੋਕ ਇਸਤੇਮਾਲ ਕਰ ਸਕਦੇ ਨੇ ਜੇ ਤੁਸੀਂ ਐਮਪੀ ਬਣਦੇ ਹੋ। ਜਿਸ ਤਰ੍ਹਾਂ ਤੁਹਾਡੇ ਯੂਐਸ ਦੇ ਵਿੱਚ ਰਿਸ਼ਤੇ ਬਣੇ ਹੋਏ ਨੇ, ਵਾਲਮਾਰਟ ਜਾਂ ਬਾਕੀ ਸਾਰੀ ਕੰਪਨੀਆਂ ਨਾਲ ਤੁਹਾਡੇ ਤਾਲੁਕਾਤ ਹੋਣਗੇ, ਉੱਥੇ ਅੰਮ੍ਰਿਤਸਰ ਦਾ ਇਹਨੂੰ ਫਾਇਦਾ ਹੋ ਸਕਦਾ, ਚਾਹੇ ਉਹ ਸੈਮੀ ਕੰਡਕਟਰ ਹੋਵੇ, ਚਾਹੇ ਉਹ AI ਹੋਵੇ, ਚਾਹੇ ਉਹ ਪੰਜਾਬੀ ਜੁੱਤੀ ਹੋਵੇ।
ਬਿਲਕੁਲ, ਔਰ ਇਹ ਤਾਂ ਐਗਜ਼ਿਸਟਿੰਗ ਚੀਜ਼ਾਂ ਗਾਂਹ ਨੂੰ ਵੀ, ਜਿਸ ਤਰ੍ਹਾਂ ਸਪੋਰਟਸ ਸਟੇਡੀਅਮ ਹੈ, ਗਾਂਧੀ ਗਰਾਊਂਡ 'ਚ ਬੇਦੀ ਤੇ ਮਦਨ ਲਾਲ ਖੇਡਦੇ ਹੁੰਦੇ ਸੀ ਜਦੋਂ ਮੈਂ ਬੱਚਾ ਸੀ।
ਹੂੰ ਹੂੰ
ਉੱਥੇ ਗੁਰੂ ਨਾਨਕ ਸਟੇਡੀਅਮ ਵੀ ਆ, ਸੁਰਜੀਤ ਸਿੰਘ, ਅਜੀਤਪਾਲ ਸਿੰਘ, ਬਲਦੇਵ ਸਿੰਘ ਸਾਰੇ ਖੇਡਦੇ ਰਹੇ।
ਹੂੰ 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 ਹੂੰ
2027 ਚ ਅੰਮ੍ਰਿਤਸਰ ਦੇ 450 ਸਾਲ ਹੋਣੇ ਆ ਤੇ ਅਸੀਂ ਪ੍ਰਧਾਨ ਮੰਤਰੀ ਮੋਦੀ ਕੋਲੋਂ ਇੱਕ ਸਪੈਸ਼ਲ ਪੈਕੇਜ ਅੰਮ੍ਰਿਤਸਰ ਲਈ ਲਿਆਉਣਾ ਔਰ 2027 ਚ ਜਿਹੜਾ IPL ਹੋਵੇ, ਉਹ ਗਾਂਧੀ ਗਰਾਊਂਡ 'ਚ ਹੋਣਾ ਚਾਹੀਦਾ।
ਹੂੰ
ਇਹੋ ਜਿਹੀਆਂ ਵੀ ਕਈ ਚੀਜ਼ਾਂ, ਕਨਵੈਨਸ਼ਨ ਸੈਂਟਰ, ਬੜਾ ਕੁਝ ਹੋਰ ਅੰਮ੍ਰਿਤਸਰ 'ਚ ਹੋਣਾ ਚਾਹੀਦਾ ਜਿਹੜਾ ਪਹਿਲਾਂ ਹੁੰਦਾ ਸੀ।
ਇਹ ਗੱਲਾਂ ਤੁਸੀਂ ਹੁਣ ਤੱਕ ਪ੍ਰਧਾਨ ਮੰਤਰੀ ਮੋਦੀ ਹੋਣਾਂ ਨਾਲ ਡਿਸਕਸ ਕਰ ਲਈਆਂ? ਜਦੋਂ ਤੁਸੀਂ ਅੰਮ੍ਰਿਤਸਰ ਆਉਣਾ ਸੀਗਾ, ਉਸ ਤੋਂ ਪਹਿਲਾਂ ਤੁਸੀਂ ਕੁਝ ਏਜੰਡਾ ਉਹਨਾਂ ਨੂੰ ਵੀ ਦੱਸਿਆ ਕਿ ਮੈਂ ਇਹ ਕਰਨਾ ਹੈ ਜੇ ਮੌਕਾ ਦੇਤਾ ਲੋਕਾਂ ਨੇ?
ਮੈਂ ਤੇ ਤੁਹਾਨੂੰ ਪਬਲਿਕਲੀ ਕਹਿ ਰਿਹਾ।
ਹੂੰ
ਔਰ ਉਤੋਂ ਗਾਂਹ ਅਮਰੀਕਨ ਕਾਉਂਸਲੇਟ ਦੋ ਦੀ ਅਪਰੂਵਲ ਦਿੱਤੀ ਹੋਈ ਹੈ।
ਹੂੰ
ਮੈਂ ਡਾਕਟਰ ਜੈਸ਼ੰਕਰ ਨੂੰ ਪਬਲਿਕਲੀ ਰਿਕੁਐਸਟ ਕੀਤੀ ਆ,
ਅੰਮ੍ਰਿਤਸਰ 'ਚ ਖੁੱਲ੍ਹੇ।
ਅੰਬੈਸਡਰ ਗਾਰਸਿਟੀ ਨੂੰ ਵੀ ਮੈਂ ਕਿਹਾ, ਔਰ ਅੰਮ੍ਰਿਤਸਰ ਬਿਲਕੁਲ ਖੁਲਵਾਵਾਂਗੇ।
ਹੂੰ
ਦੇਖੋ, ਜਿਹੜੀ ਤਕਲੀਫ ਹੁੰਦੀ ਆ, ਤੁਹਾਡੇ ਜਲੰਧਰ ਦੇ ਲੋਕ ਵੀ ਅੰਮ੍ਰਿਤਸਰ ਮੱਚ ਈਜ਼ੀਅਰ ਜਾ ਕੇ ਆਪਣਾ ਕਰਵਾ ਲੈਣਗੇ।
ਦਿੱਲੀ ਜਾਣਾ। ਇਹ ਬੜੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ ਕਿ ਇਹ ਵੀਜ਼ਾ ਲਵਾਉਣਾ ਤਾਂ ਫਿਰ ਕੌਂਸੂਲੇਟ 'ਚ ਦੇ ਦਿਓ ਐਪਲੀਕੇਸ਼ਨ ਅੰਮ੍ਰਿਤਸਰ ਜਾ ਕੇ।
ਇਹ ਤਾਂ ਮੇਰੇ ਵੱਲੋਂ ਤੇ ਬਹੁਤ ਵੱਡੀ ਗੱਲ ਨਹੀਂ ਕਰਨਾ ਆ।
ਲੋਕਾਂ ਲਈ ਬਹੁਤ ਵੱਡੀ ਗੱਲ ਹੋ ਜਾਏਗੀ।
ਬਿਲਕੁਲ। ਦੂਸਰੀ ਕਨੈਕਟੀਵਿਟੀ ਦੀ ਗੱਲ ਕੀਤੀ, ਯੂਨਾਈਟਿਡ ਏਅਰਲਾਈਨਸ, ਕੈਨੇਡਾ ਏਅਰ ਦੋਵੇਂ ਤਿਆਰ ਨੇ ਫਲਾਈਟਾਂ ਚਲਾਉਣ ਨੂੰ ਔਰ ਬਿਲਕੁਲ ਚਲਾਵਾਂਗੇ। ਸਾਡੇ ਅੰਮ੍ਰਿਤਸਰ 'ਚ ਇੰਟਰਨੈਸ਼ਨਲ ਏਅਰਪੋਰਟ ਹੈ, ਕਿਉਂ ਨਾ ਇੱਥੋਂ ਫਲਾਈਟਾਂ ਆਉਣ ਔਰ ਕਿੰਨਾ ਸੁੱਖ ਹੋਊਗਾ ਸਾਡੇ ਪੰਜਾਬ ਵਾਲਿਆਂ ਨੂੰ ਤਾਂ ਹੋਊਗਾ ਹੀ, ਲੇਕਿਨ ਜਿਹੜਾ ਬਾਹਰੋਂ 1.5 ਲੱਖ ਬੰਦਾ ਆਉਂਦਾ ਹੈ, ਉਹ 3 ਲੱਖ 'ਚ ਬਣ ਜਾਊ ਔਰ ਉਹਦਾ ਫਾਇਦਾ ਕਿਹਨੂੰ ਹੋਣਾ? ਇਕਨੋਮੀ ਨੂੰ। ਸੋ ਮੈਂ ਤਾਂ ਤੁਹਾਨੂੰ ਸਿੱਧੀਆਂ ਸਾਹਮਣੇ ਗੱਲ ਦੱਸ।
ਬਿਲਕੁਲ ਸੰਧੂ ਸਾਹਿਬ, ਇਹ ਕਨਸੈਪਟ ਤੁਹਾਡੇ ਬਹੁਤ ਵਧੀਆ ਨੇ, ਜੇ ਤੁਹਾਨੂੰ ਮੌਕਾ ਮਿਲਦਾ ਤੇ ਆਪਾਂ ਵੀ ਉਮੀਦ ਕਰਾਂਗੇ ਕਿ ਇਹ ਪੂਰੇ ਵੀ ਹੋਣ, ਇਹ ਜ਼ਮੀਨ ਤੇ ਵੀ ਦਿਖਣ। ਪਰ ਤੁਸੀਂ ਆਪ ਮਹਿਸੂਸ ਕੀਤਾ ਹੋਊਗਾ ਕਿ delhi ਨੂੰ ਪੰਜਾਬ ਦੇ ਲੋਕ ਅਕਸਰ ਆਪਣਾ ਦੁਸ਼ਮਣ ਮੰਨ ਲੈਂਦੇ ਨੇ, ਜਿਸ ਤਰ੍ਹਾਂ ਹੁਣ ਤੱਕ ਦਾ ਰਵੱਈਆ ਰਿਹਾ ਪੰਜਾਬੀ ਲੋਕਾਂ ਦਾ delhi ਦੇ ਪ੍ਰਤੀ, ਯਾਨੀ ਕਿ delhi ਦੀ ਸਰਕਾਰ ਦੇ ਪ੍ਰਤੀ। ਇਹ ਮੈਂ ਗੱਲ ਚਾਹੇ ਇਹਨੂੰ ਅਸੀਂ ਕੁਆਂਟੀਟੀ ਵਾਈਜ਼ ਮੈਜਰ ਕਰ ਲਈਏ ਕਿ ਕੁਝ ਲੋਕ ਇੱਦਾਂ ਸੋਚਦੇ ਨੇ, ਕੁਝ ਨਹੀਂ ਵੀ ਸੋਚਦੇ ਹੋਣਗੇ, ਪਰ ਕੀ ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤੇ ਤਰਨਜੀਤ ਸਿੰਘ ਸੰਧੂ ਉਹ ਕੜੀ ਬਣਨਗੇ delhi ਔਰ ਪੰਜਾਬ ਦੀਆਂ ਦੂਰੀਆਂ ਘਟਾਉਣ ਵਾਸਤੇ?
ਦੇਖੋ, ਚੈਲੰਜਸ ਤਾਂ ਆਲਵੇਜ਼ ਰਹਿੰਦੇ ਨੇ। ਜਦੋਂ ਮੈਂ ਅਮਰੀਕਾ 'ਚ ਵੀ ਗਿਆ ਸੀ, ਸਭ ਨੇ ਕਿਹਾ ਕਈ ਐਮਬੈਸਡਰ ਆਏ, ਯਾਰ ਅਮਰੀਕਾ ਤਾਂ ਪਾਕਿਸਤਾਨ ਨਾਲ ਹੀ ਚੱਲਦਾ।
ਹੂੰ ਹੂੰ
ਹੁਣ ਜਿਹੜੀਆਂ ਅਮਰੀਕਨ ਇਨਵੈਸਟਮੈਂਟ ਨੇ ਕਿੱਥੇ ਜਾ ਰਹੀਆਂ ਨੇ? ਇੰਡੀਆ, ਭਾਰਤ ਜਾ ਰਹੀਆਂ ਨੇ ਕਿ ਪਾਕਿਸਤਾਨ ਜਾ ਰਹੀਆਂ?
ਹੂੰ
ਉਹ ਇਨਵੈਸਟਮੈਂਟ ਉੱਥੇ ਹੀ ਜਾਂਦੀ ਜਿੱਥੇ ਉਹਨਾਂ ਨੂੰ ਕੌਨਫੀਡੈਂਸ ਹੁੰਦਾ ਹੈ।
ਹੂੰ ਹੂੰ
ਇਹ ਤਾਂ ਪਾਰਟਨਰਸ਼ਿਪ ਹੈ, ਪਾਰਟਨਰਸ਼ਿਪ ਵਿਨ ਵਿਨ ਹੁੰਦੀ ਹੈ।
ਹੂੰ ਹੂੰ
ਤੇ ਇਸੇ ਹੀ ਕੌਨਫੀਡੈਂਸ ਨਾਲ ਮੈਂ ਤੁਹਾਡੀ ਗੱਲ ਮੰਨਦਾ ਕਿ ਹਾਂ, ਸਾਰੇ ਕਹਿੰਦੇ ਵੀ ਚੈਲੰਜ ਹੈ, ਬਟ ਜਦੋਂ ਆਪਾਂ ਅੰਮ੍ਰਿਤਸਰ ਦਾ ਫਾਇਦਾ ਕਰਨਾ, ਔਰ ਮੈਂ ਤਾਂ ਅੰਮ੍ਰਿਤਸਰ ਰਹਿਣਾ ਹੀ ਰਹਿਣਾ, ਕਿਸੇ ਦੇ ਕਿਹਾ ਮੈਂ ਭੱਜ ਥੋੜ੍ਹਾ ਜਾਣਾ, ਮੇਰਾ ਤਾਂ ਘਰ ਹੈਗਾ।
ਹੂੰ ਹੂੰ
ਠੀਕ ਹੈ ਜੀ, ਕਿ ਜਿਤਨਾ ਅਗਰ
ਤੁਸੀਂ ਕਦੋਂ ਅੰਮ੍ਰਿਤਸਰ ਤੋਂ ਜਦੋਂ ਜੌਬ ਲੱਗ ਗਈ ਸੀ ਜਾਂ IFS select ਹੋ ਗਏ ਸੀ, UPSC ਹੋਈ ਸੀ ਕਲੀਅਰ, ਉਦੋਂ ਹੀ ਚਲੇ ਗਏ ਸੀਗੇ, ਉਸ ਤੋਂ ਪਹਿਲਾਂ ਮੂਵ ਹੋ ਗਏ ਸੀਗੇ ਇੱਥੋਂ? ਕੀ ਰਿਹਾ ਤੁਹਾਡਾ ਇਤਿਹਾਸ ਅੰਮ੍ਰਿਤਸਰ ਨੂੰ ਲੈ ਕੇ?
ਮੈਂ ਦੇਖੋ, ਮੇਰਾ ਘਰ ਅੰਮ੍ਰਿਤਸਰ ਹੈ, ਮੇਰੇ ਮਾਪੇ ਦੋਵੇਂ, ਮੇਰੇ ਫਾਦਰ ਸਾਹਿਬ ਤੇ ਮਦਰ ਦੋਵੇਂ ਅਮਰੀਕਾ ਤੋਂ ਪੜ੍ਹ ਕੇ ਵਾਪਸ ਅੰਮ੍ਰਿਤਸਰ ਆਏ।
ਹੂੰ ਹੂੰ ਅੱਛਾ
ਸਰਦਾਰ ਬਿਸ਼ਨ ਸਿੰਘ ਸਮੁੰਦਰੀ ਇੱਕ ਲੈਜੈਂਡਰੀ ਪ੍ਰਿੰਸੀਪਲ ਸੀਗੇ ਖਾਲਸਾ ਕਾਲਜ ਅੰਮ੍ਰਿਤਸਰ ਦੇ, ਉਹਦੇ ਬਾਅਦ ਫਾਊਂਡਰ ਵਾਈਸ ਚਾਂਸਲਰ ਬਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ।
ਅੱਛਾ।
ਮੇਰੇ ਮਦਰ, ਜਦੋਂ ਲੋਕ ਕਹਿੰਦੇ ਨੇ ਕਿ ਆਪਣੇ ਰੂਰਲ ਏਰੀਆਜ਼ ਦੀਆਂ ਕੁੜੀਆਂ ਪੜ੍ਹਦੀਆਂ ਨਹੀਂ, 1958 ਚ ਅਮਰੀਕਾ 'ਚ ਜਾ ਕੇ PhD ਕੀਤੀ ਤੇ ਫਿਰ ਗਵਰਨਮੈਂਟ ਕਾਲਜ ਅੰਮ੍ਰਿਤਸਰ 'ਚ ਆ ਕੇ ਪੜ੍ਹਾਇਆ, ਉੱਥੇ ਪ੍ਰਿੰਸੀਪਲ ਬਣੇ।
ਹੂੰ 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 ਹੂੰ
ਤੇ ਮੈਂ ਤਾਂ ਹਰ ਵੇਲੇ ਜੁੜਿਆ ਰਿਹਾ, ਛੁੱਟੀਆਂ ਜਾਂਦਾ ਰਿਹਾ।
ਹੂੰ
ਇਨਫੈਕਟ ਪਿਛਲੇ 4 ਸਾਲ ਜਦੋਂ ਵੀ ਮੈਂ ਆਇਆ, ਮੱਥਾ ਟੇਕਣ ਗਿਆ, ਮੀਡੀਆ ਵਾਲਿਆਂ ਨੇ ਫਟਾਫਟ ਫੜ ਲਿਆ ਮੈਨੂੰ, ਕਿਉਂਕਿ ਮੇਰਾ ਚਿਹਰਾ ਪਛਾਣ ਗਏ ਸੀ।
ਹੂੰ
ਔਰ ਹਰ ਵਾਰੀ ਜਦੋਂ ਇੰਟਰਵਿਊ 'ਚ ਪੁੱਛਿਆ, ਮੈਂ ਉਹੀ ਗੱਲ ਕੀਤੀ।
ਹੂੰ
ਤੁਸੀਂ ਪਿਛਲੇ 4 ਸਾਲ ਦੀਆਂ ਵੀ ਕੱਢ ਲਓ ਕਿ ਅੰਮ੍ਰਿਤਸਰ 'ਚ ਐਜੂਕੇਸ਼ਨ ਤੇ ਸਕਿਲਿੰਗ ਸਭ ਤੋਂ ਇੰਪੋਰਟੈਂਟ ਹੈ। ਸਾਨੂੰ ਇਹਨਾਂ ਨੂੰ ਡਿਵੈਲਪ ਕਰਨਾ ਚਾਹੀਦਾ। Guru Nanak Dev University, medical colleges, engineering college, IIM, ਇਹਨਾਂ ਸਾਰਿਆਂ ਨੂੰ ਬਾਹਰ ਬਾਹਰ ਦੀਆਂ ਯੂਨੀਵਰਸਿਟੀਆਂ ਨਾਲ ਕਨੈਕਟ ਕਰਕੇ ਇੱਥੇ ਹੀ ਕੋਰਸ ਕਰਵਾਉਣੇ ਚਾਹੀਦੇ ਆ। ਇਸ ਕਰਕੇ ਕਿ ਸਾਡੀਆਂ ਮਾਵਾਂ ਨੂੰ 30 30, 35 35 ਲੱਖ ਆਪਣੇ ਬੱਚਿਆਂ ਜਿਹੜੇ ਉਹ ਉਹਨਾਂ ਨੂੰ ਫੋਰਸ ਕਰਕੇ ਵੇਸਟ ਕਰਵਾਉਂਦੇ ਨੇ ਬਾਹਰ ਜਾਣ ਨੂੰ, ਔਰ ਬਾਅਦ ਚ ਮੈਕਸੀਕੋ ਦੇ ਥਰੂ ਇਲੀਗਲ ਆਉਂਦੇ ਨੇ, ਧੱਕੇ ਖਾ ਕੇ ਵਾਪਸ ਆ ਜਾਣਾ। ਅਮਰੀਕਾ ਦੀ politics ਬਦਲ ਰਹੀ ਹੈ। ਨਾ ਬਾਈਡਨ ਨੇ ਤੇ ਨਾ ਟਰੰਪ ਨੇ ਕੋਈ ਹੈਲਪ ਕਰਨੀ ਇਹਦੇ 'ਚ। ਜਿਹੜੇ ਇਲੀਗਲ ਗਏ ਨੇ, ਵਾਪਸ ਆਉਣਗੇ। ਲੇਕਿਨ ਅਗਰ ਇਹੋ ਹੀ ਓਪਰਚੁਨਿਟੀ ਅਸੀਂ ਅੰਮ੍ਰਿਤਸਰ 'ਚ ਪ੍ਰੋਵਾਈਡ ਕਰੀਏ, ਮੈਂ ਤੁਹਾਨੂੰ ਸੈਮੀ ਕੰਡਕਟਰ ਦਾ ਦੱਸਿਆ, ਕਿੰਨੇ ਕਾਲਜ ਤੇ ਕਿੰਨੀਆਂ ਯੂਨੀਵਰਸਿਟੀ ਅੰਮ੍ਰਿਤਸਰ 'ਚ ਸੈਮੀ ਕੰਡਕਟਰ ਬਾਰੇ ਪੜ੍ਹਾ ਰਹੇ ਨੇ, ਤਾਂ ਕਿਉਂ ਨਾ ਪੜ੍ਹਾਉਣ?
ਹੂੰ ਬਿਲਕੁਲ
ਅਸੀਂ ਅਮਰੀਕਨ ਯੂਨੀਵਰਸਿਟੀ ਜਿਹੜੇ ਸੈਮੀ ਕੰਡਕਟਰ ਦੇ ਐਕਸਪਰਟ ਨੇ, ਉਹਨਾਂ ਨਾਲ ਟਾਈ ਅਪ ਕਰਵਾਵਾਂਗੇ। ਅਗਰ ਆਈਆਈਟੀ ਤੇ ਬਾਕੀ ਦੀ ਯੂਨੀਵਰਸਿਟੀਆਂ ਇੰਡੀਆ 'ਚ ਕਰ ਸਕਦੀਆਂ, ਤਾਂ ਅੰਮ੍ਰਿਤਸਰ ਕਿਉਂ ਨਹੀਂ ਕਰ ਸਕਦਾ?
ਪੋਲੀਟੀਕਲ ਕੁਐਸਚਨ ਪੁੱਛਣਾ ਚਾਹਾਂਗਾ ਮੈਂ। ਜਿਸ ਤਰ੍ਹਾਂ ਜੋ ਪਿਛੋਕੜ ਰਿਹਾ ਤੁਹਾਡੇ ਪਰਿਵਾਰ ਦਾ ਵੀ, ਅਕਾਲੀ ਦਲ ਦੇ ਐਸਜੀਪੀਸੀ ਦੇ ਫਾਊਂਡਰ ਮੈਂਬਰ ਸੀਗੇ ਤੇਜਾ ਸਿੰਘ ਸਮੁੰਦਰੀ ਜੀ। ਹੁਣ ਅਕਾਲੀ ਦਲ ਦੇ ਨਾਲ bjp ਦਾ ਅਲਾਈਅੰਸ ਨਹੀਂ ਹੈਗਾ। ਤੁਸੀਂ ਜੇ ਮੈਦਾਨ ਦੇ ਵਿੱਚ ਜਾਂਦੇ ਹੋ, ਤੁਸੀਂ ਮਹਿਸੂਸ ਕਰਦੇ ਹੋ ਜੇ ਅਕਾਲੀ ਦਲ ਨਾਲ ਅਲਾਈਅੰਸ ਹੁੰਦਾ ਤੇ ਤੁਹਾਨੂੰ ਮਦਦ ਮਿਲ ਜਾਂਦੀ?
ਦੇਖੋ, ਇਹ ਤਾਂ ਲੀਡਰਸ਼ਿਪ ਨੂੰ ਡਿਸਾਈਡ ਕਰਨਾ। ਕਈ ਵਾਰੀ ਅਲਾਇੰਸ ਹੋਇਆ, ਕਈ ਵਾਰੀ ਨਹੀਂ ਹੋਇਆ। ਸਰਦਾਰ ਤੇਜਾ ਸਿੰਘ ਸਮੁੰਦਰੀ ਦੀ ਤੁਸੀਂ ਗੱਲ ਕੀਤੀ, ਗੁਰਦੁਆਰਾ ਸੁਧਾਰ ਲਹਿਰ ਜਿਹੜੀ ਲਿਬਰੇਸ਼ਨ ਮੂਵਮੈਂਟ ਸੀ ਉਦੋਂ, ਉਹਦੇ 'ਚੋਂ ਇੱਕ ਬੜੇ ਤਗੜੇ ਨੇਤਾ ਰਹੇ।
ਹੂੰ ਹੂੰ
1926 'ਚ ਉਹ ਸ਼ਹੀਦ ਹੋਏ ਲਾਹੌਰ ਜੇਲ੍ਹ 'ਚ।
ਹੂੰ ਹੂੰ
ਉਦੋਂ ਦੀ ਜਿਹੜੀ ਗੁਰਦੁਆਰਾ ਰਿਫਾਰਮ ਮੂਵਮੈਂਟ ਸੀ, ਉਹ ਫਰੀਡਮ ਸਟਰਗਲ ਦੇ ਨਾਲ ਵੀ ਕਨੈਕਟਡ ਸੀਗੀ।
ਹੂੰ ਜੀ
ਤੇ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਉਹਨਾਂ ਨੇ ਐਜੂਕੇਸ਼ਨ ਲਈ ਕੰਮ ਕੀਤਾ ਤੇ ਮੈਂ ਭਾਰਤੀ ਵਿਦੇਸ਼ ਸੇਵਾ ਸੀਗਾ। ਕਿਸੇ ਨਾ ਕਿਸੇ ਤਰੀਕੇ 'ਚ ਅਸੀਂ ਪਬਲਿਕ ਸਰਵਿਸ ਕੀਤੀ ਹੈ। ਤੇ ਇਰਰਿਸਪੈਕਟਿਵ, ਮੈਂ ਤੇ ਇਹੋ ਹੀ ਕਹਿਣਾ ਆ ਕਿ ਮਿੱਟੀ ਵਾਲੀ ਰਾਜਨੀਤੀ ਨਹੀਂ ਕਰਨੀ। ਮੈਂ ਕਿਸੇ ਤੇ ਮਿੱਟੀ ਨਹੀਂ ਸੁੱਟਣੀ, ਲੇਕਿਨ ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਾਂਗਾ ਕਿ ਤੁਸੀਂ ਅਸੀਂ ਜੋ ਮੇਰੇ ਆਈਡੀਆਜ਼ ਨੇ, ਉਹਨਾਂ ਤੇ ਕਮੈਂਟ ਕਰੋ, ਉਹਨਾਂ ਤੇ ਇੰਪਰੂਵਮੈਂਟ ਕਰੋ ਤੇ ਸਾਥ ਨਾਲ ਮਿਲ ਕੇ ਕੰਮ ਕਰੋ।
ਤੁਸੀਂ ਅੱਜ ਐਸਜੀਪੀਸੀ ਦੀ ਵਰਕਿੰਗ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਤੁਹਾਡਾ ਹਲਕੇ ਨਾਲ ਜੁੜੀ ਇਹ ਵੀ ਅਹਿਮ ਚੀਜ਼ਾਂ ਨੇ। ਠੀਕ ਹੈ, ਸੈਮੀਕੰਡਕਟਰ ਦੀ ਵੀ ਗੱਲ ਹੋਣੀ ਚਾਹੀਦੀ ਹੈ, ਪਰ ਐਸਜੀਪੀਸੀ ਦੀ ਵਰਕਿੰਗ ਦੇ ਵੀ ਗੱਲ ਹੋਣੀ ਚਾਹੀਦੀ ਹੈ। ਬਹੁਤ ਸਾਰੇ ਸਵਾਲ ਉੱਠ ਰਹੇ ਨੇ ਪੰਥ ਨੂੰ ਲੈ ਕੇ। ਜੋ ਸੰਧੂ ਸਾਹਿਬ ਕੰਮ ਹੋ ਰਹੇ ਨੇ, ਆਰੋਪ ਇਹ ਵੀ ਲੱਗ ਰਹੇ ਨੇ ਕਿ ਕ੍ਰਿਸਚੀਅਨਿਟੀ ਲਗਾਤਾਰ ਇੱਥੇ ਵੱਧਦੀ ਜਾ ਰਹੀ ਹੈ, ਇਹਨੂੰ ਲੈ ਕੇ ਵੀ ਸਵਾਲ ਉੱਠਦੇ ਜਾ ਰਹੇ ਨੇ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਵੱਡੀਆਂ ਚੀਜ਼ਾਂ 'ਚ ਅੰਮ੍ਰਿਤਸਰ ਦਾ ਭਾਈਚਾਰਾ ਬੜਾ ਇੰਪੋਰਟੈਂਟ ਹੈ ਔਰ ਸਭ ਨੇ ਇਕੱਠੇ ਹੋ ਕੇ ਮਿਲ ਕੇ ਕੰਮ ਕਰਨਾ। ਲੇਕਿਨ ਇੱਕ ਛੋਟੀ ਜਿਹੀ ਚੀਜ਼ ਤੁਹਾਨੂੰ ਮੈਂ ਦੱਸਾਂਗਾ। SGPC ਜਦੋਂ ਬਣੀ ਸੀ, ਬੜੀ ਪ੍ਰੋਗਰੈਸਿਵ ਆਰਗੇਨਾਈਜੇਸ਼ਨ ਸੀ। ਕਿਸ ਤਰ੍ਹਾਂ? ਤੁਹਾਨੂੰ ਪਤਾ ਕਿ 1926 ਚ ਵੂਮਨ ਨੂੰ SGPC ਚ VOTING right ਮਿਲਿਆ ਸੀ, UK parliament ਨੇ ਪਾਸ ਕੀਤਾ ਸੀ। ਲੇਕਿਨ UK ਦੇ, ਮਤਲਬ ਬ੍ਰਿਟਾਨੀਆ ਦੀ ਬੀਬੀਆਂ ਨੂੰ ਰਾਈਟ 1927 ਚ ਮਿਲਿਆ। ਦੂਸਰੀ ਗੱਲ, SGPC ਕਈ ਸਕਾਲਰਸ਼ਿਪ ਦਿੰਦੀ ਸੀ ਬੱਚਿਆਂ ਨੂੰ ਅਮਰੀਕਾ 'ਚ ਪੜ੍ਹਨ ਲਈ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਕਿ ਪ੍ਰਤਾਪ ਸਿੰਘ ਕੈਰੋਂ SGPC ਦੀ ਸਕਾਲਰਸ਼ਿਪ ਤੇ ਅਮਰੀਕਾ ਗਏ ਸੀ, ਸਰਦਾਰ ਸਵਰਨ ਸਿੰਘ SGPC ਦੀ ਸਕਾਲਰਸ਼ਿਪ ਤੇ। ਦੇਖੋ ਕਿੰਨੀ ਅੱਗੇ ਦੀ ਸੋਚ ਸੀ। ਸਰਦਾਰ ਤੇਜਾ ਸਿੰਘ ਸਮੁੰਦਰੀ, ਤੁਸੀਂ ਨਾਂ ਲਿਆ, ਉਹਨਾਂ ਦਾ ਐਜੂਕੇਸ਼ਨ 'ਚ ਵੀ ਬੜਾ ਕੰਟਰੀਬਿਊਸ਼ਨ ਸੀ। 6ਵੀਂ ਕਲਾਸ ਪੜ੍ਹੇ ਸੀ। 1917 ਚ, 1917 ਚ ਉਹਨਾਂ ਨੇ ਚਾਰ ਸਕੂਲ ਖੋਲ੍ਹੇ, ਦੋ ਸਰਹਾਲੀ ਚ ਹਾਲੇ ਵੀ ਹੈਗੇ ਨੇ, ਉਹਨਾਂ ਚੋਂ ਇੱਕ ਕੁੜੀਆਂ ਦਾ ਸਕੂਲ ਸੀ। ਦੋ ਸਕੂਲ ਸਮੁੰਦਰੀ ਚ, ਉਹਨਾਂ ਚੋਂ ਇੱਕ ਕੁੜੀਆਂ ਦਾ ਸਕੂਲ ਸੀ। ਸੋ ਮੈਂ ਤੇ ਇਹੋ ਹੀ ਕਵਾਂਗਾ,
ਹੁਣ SGPC ਕਮਜ਼ੋਰ ਨਜ਼ਰ ਆ ਰਹੀ ਹੈ ਤੁਹਾਨੂੰ?
ਮੈਂ ਇਹੋ ਹੀ ਕਵਾਂਗਾ ਫਿਊਚਰਿਸਟਿਕਲੀ ਕਿ SGPC ਨੂੰ ਸਮਾਜ ਦੀ ਭਲਾਈ ਲਈ ਫੋਕਸ ਕਰਨਾ ਚਾਹੀਦਾ। ਜਿਹੜੇ ਇੰਜੀਨੀਅਰਿੰਗ ਕਾਲਜ ਨੇ, ਜਿਹੜੇ ਮੈਡੀਕਲ ਕਾਲਜ ਨੇ, ਬੱਚਿਆਂ ਨੂੰ ਸਕਾਲਰਸ਼ਿਪ ਦਿਓ। 2 ਸਾਲ ਪਹਿਲਾਂ ਮੈਨੂੰ ਦਰਬਾਰ ਸਾਹਿਬ 'ਚ ਇੱਕ ਸਵਾਲ ਪੁੱਛਿਆ ਸੀ ਤੁਹਾਡੇ ਭਾਈਆਂ ਨੇ ਕਿ ਕੋਈ ਇੰਟਰਸਟਿੰਗ ਸੁਜੈਸ਼ਨ ਦਿਓ। ਮੈਂ ਕਿਹਾ ਕਿ ਜਿਹੜੇ ਇੰਜੀਨੀਅਰਿੰਗ ਕਾਲਜ 'ਚ ਪੜ੍ਹਦੇ ਨੇ, SGPC ਉਹਨਾਂ ਨੂੰ 10 ਪ੍ਰਾਈਜ਼ ਦਵੇ ਤੇ ਉਹਨਾਂ ਨੂੰ ਕਹਿਣ ਕਿ ਸਾਨੂੰ ਸੁਜੈਸ਼ਨ ਦਿਓ ਕਿ ਦਰਬਾਰ ਸਾਹਿਬ 'ਚ ਜਿਹੜਾ ਰਸ਼ ਹੁੰਦਾ ਹੈ, ਉਹਨੂੰ ਅਸੀਂ ਇਨੋਵੇਟਿਵਲੀ ਉਹਨੂੰ ਇਨੋਵੇਟਿਵਲੀ ਕਿਸ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ।
ਬੜੀ ਇੰਟਰਸਟਿੰਗ ਸਰ ਗੱਲ, ਮੈਂ ਰੋਕਣਾ ਚਾਹਾਂਗਾ। ਤੁਹਾਡੇ ਕੋਲ SGPC ਵਾਲੇ ਪ੍ਰਧਾਨ ਹੋਣ ਜਾਂ ਜਿਹੜੀ ਵੀ ਉਹਨਾਂ ਦੀ ਸੈਕਟਰੀਏਟ ਸੀਗਾ, ਉਹ ਤੁਹਾਡੇ ਤੋਂ ਸਲਾਹ ਮਸ਼ਵਰੇ ਲੈਂਦੇ ਰਹਿੰਦੇ ਸੀਗੇ? ਤੁਸੀਂ ਤਾਂ ਐਡੇ ਵੱਡੇ ਅਹੁਦੇ ਤੇ ਸੀਗੇ ਔਰ ਪਿਛੋਕੜ ਵੀ ਹੈਗਾ, ਲੈਂਦੇ ਰਹਿੰਦੇ ਸੀ ਤੁਹਾਡੇ ਤੋਂ ਸਲਾਹ ਮਸ਼ਵਰੇ ਜਾਂ ਤੁਸੀਂ ਆਪ ਦਿੰਦੇ ਸੀ?
ਦੇਖੋ, ਮੈਨੂੰ ਤਾਂ ਪਬਲਿਕਲੀ ਸਵਾਲ ਪੁੱਛਿਆ, ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ। 2022 ਚ ਚੀਫ ਮਿਨਿਸਟਰ ਭਗਵੰਤ ਮਾਨ, ਉਹਨਾਂ ਨੇ ਵੀ ਮੈਨੂੰ ਰਿਸੀਵ ਕੀਤਾ ਸੀ, ਗਵਰਨਰ ਸਾਹਿਬ ਵੀ ਨੇ ਵੀ ਕੀਤਾ ਸੀ। ਉਦੋਂ ਵੀ ਮੈਂ ਇਹੋ ਹੀ ਐਜੂਕੇਸ਼ਨ ਦਾ ਇਸ਼ੂ ਰੇਜ਼ ਕੀਤਾ ਸੀ, ਦੋਵਾਂ ਨਾਲ ਸੁਝਾਅ ਦਿੱਤਾ। ਦੇਖੋ, ਮੈਂ ਭਾਰਤ ਦਾ ਰਾਜਦੂਤ ਸੀਗਾ, ਲੇਕਿਨ ਪੰਜਾਬ ਤਾਂ ਅੰਮ੍ਰਿਤਸਰ ਜ਼ਰੂਰ ਮੇਰੇ ਦਿਲ 'ਚ ਸੀ। ਹਰ ਵਾਰੀ ਜਦੋਂ ਇਨਫੈਕਟ ਮੇਰੀ ਅਪਾਇੰਟਮੈਂਟ ਹੋਈ, congress ਦੇ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪੰਜਾਬ ਦੇ ਸੈਡ ਦੇ ਚੀਫ ਸੀਗੇ, ਭਗਵੰਤ ਮਾਨ ਜਿਹੜੇ ਐਮਪੀ ਸੀਗੇ, ਇਹਨਾਂ ਤਿੰਨਾਂ ਨੇ ਮੈਨੂੰ ਸੈਪਰੇਟਲੀ ਗਰੀਟ ਕੀਤਾ। ਤੇ ਉਹੀ ਭਾਵਨਾ ਨਾਲ ਮੈਂ ਇਹੋ ਹੀ ਚਾਹੁੰਦਾ ਕਿ ਅੰਮ੍ਰਿਤਸਰ ਲਈ ਜਿਹੜੇ ਮੇਰੇ ਕੰਟੈਕਟਸ, ਜਿਹੜੇ ਮੈਂ ਕਨੈਕਸ਼ਨਸ ਭਾਰਤ ਅਮਰੀਕਾ 'ਚ ਬਣਾਏ, ਉਹ ਅਗਾਂਹ ਅੰਮ੍ਰਿਤਸਰ ਲਈ ਵੀ ਇਸਤੇਮਾਲ ਕਰੀਏ ਤੇ ਅਸੀਂ ਇਕੱਠੇ ਹੋ ਕੇ ਇਸ਼ੂਜ਼ ਤੇ ਜਿਹੜੀਆਂ ਫਿਊਚਰ ਸਪੈਸ਼ਲੀ ਡਿਵੈਲਪਮੈਂਟ ਓਰੀਐਂਟਡ ਉਹਦੀਆਂ ਪ੍ਰਪੋਜ਼ਲਸ 'ਚ ਇਕੱਠੇ ਕੰਮ ਕਰੀਏ। ਤੇ ਮੈਂ ਤੁਹਾਨੂੰ ਆਲਰੇਡੀ ਐਗਜ਼ਾਮਪਲ ਦੇ ਚੁੱਕਿਆ ਕਿ ਇਸ ਟਾਈਮ ਤੇ ਇਮੀਡੀਏਟਲੀ ਕਰਨ ਵਾਲੇ ਵੀ ਹੈ ਤੇ ਅੱਗੇ ਵੀ ਅਸੀਂ ਫਿਊਚਰ 'ਚ ਕਰ ਸਕਦੇ।
ਆਖਰੀ ਦੋ ਸਵਾਲ। ਮਾਝੇ ਇਲਾਕੇ ਦੇ ਵਿੱਚ ਹੀ ਆਪਾਂ ਜੇ ਜ਼ਿਕਰ ਕਰੀਏ ਜਾਂ ਪਿਛਲੇ 1-1.5 ਸਾਲ ਤੋਂ ਆਪਾਂ ਦੇਖਿਆ ਕਿ ਬਾਰ-ਬਾਰ ਖਾਲਿਸਤਾਨ ਦੀ ਮੂਵਮੈਂਟ ਪਨਪਦੀ ਹੈ, ਬਾਰ-ਬਾਰ ਅੰਮ੍ਰਿਤਪਾਲ ਦਾ ਇਸ਼ੂ ਰਿਹਾ। ਇਹ ਇਸ਼ੂ ਦੇ ਤੁਸੀਂ ਕੀ ਮਹਿਸੂਸ ਕਰਦੇ ਹੋ, ਕਿੰਨੀ ਕੋ ਲੋਕਾਂ ਦੇ ਅੰਦਰ ਇਸ ਇਸ਼ੂ ਨੂੰ ਲੈ ਕੇ ਅਵੇਅਰਨੈਸ ਹੈਗੀ ਹੈ ਜਾਂ ਨਹੀਂ, ਜਾਂ ਫਿਰ ਇਹ ਬਾਰ-ਬਾਰ ਕਿਉਂ ਪਨਪਦੀ ਹੈ ਚੀਜ਼?
ਹੁਣ ਇਹ ਤਾਂ ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹੈਗਾ। ਮੈਨੂੰ ਤਾਂ ਨਹੀਂ ਲੱਗਦਾ ਕਿ ਖਾਲਿਸਤਾਨ ਦੀ ਬਾਰ-ਬਾਰ ਗੱਲ ਹੁੰਦੀ। ਹਾਂ, ਜ਼ਰੂਰ ਕਈ ਦੇਖੋ ਓਪੀਨੀਅਨ ਤਾਂ ਕਈਆਂ ਦੇ ਹੁੰਦੇ ਨੇ, ਲੇਕਿਨ ਮੈਂ ਤੁਹਾਨੂੰ ਇੱਕ ਵਾਪਸ ਬੜੀ ਇੰਪੋਰਟੈਂਟ ਗੱਲ 'ਚ ਲੈ ਕੇ ਜਾਣਾ ਚਾਹੁੰਦਾ।
ਕੁਝ ਤਬਕਾ।
ਦੇਖੋ, ਜਿਹੜਾ ਯੂਥ ਹੁੰਦਾ ਨਾ, ਭਾਰਤ 'ਚ 50% ਯੂਥ 26 ਤੇ ਉਤੋਂ ਘੱਟ ਹੈ, ਮਤਲਬ 104 ਬਿਲੀਅਨ 'ਚ। ਅੰਮ੍ਰਿਤਸਰ 'ਚ 45% ਹੈ। ਯੂਥ 'ਚ ਐਨਰਜੀ ਹੈ, ਉਹ ਐਨਰਜੀ ਪੋਜ਼ਿਟਿਵ ਸਾਈਡ ਵੀ ਜਾ ਸਕਦੀ ਹੈ ਤੇ ਨੈਗੇਟਿਵ ਸਾਈਡ ਵੀ ਜਾ ਸਕਦੀ ਹੈ।
ਨੈਗੇਟਿਵ।
ਮੇਰੀਆਂ ਜਿਹੜੀਆਂ ਪ੍ਰਪੋਜ਼ਲ ਨੇ, ਮੈਂ ਇਹੋ ਹੀ ਬਾਰ-ਬਾਰ ਅੰਡਰਲਾਈਨ ਕਰਦਾ ਹਾਂ ਕਿ ਜਿਹੜੀ ਯੂਥ ਦੀ ਐਨਰਜੀ ਹੈ ਉਹਨੂੰ ਅਸੀਂ ਪੋਜ਼ਿਟਿਵ ਸਾਈਡ ਲਈਏ। ਅਸੀਂ ਉਹਨਾਂ ਨੂੰ, ਸਾਡੀ ਰਿਸਪੌਂਸਿਬਿਲਿਟੀ ਹੈ ਕਿ ਅਸੀਂ ਉਹਨਾਂ ਨੂੰ ਸਕਿੱਲਸ ਦਈਏ, ਅਸੀਂ ਉਹਨਾਂ ਨੂੰ ਉਹ ਓਪਰਚੁਨਿਟੀ ਦਈਏ, ਉਹ ਸਕਿੱਲਾਂ ਹੋਣ ਜਿਹਦੇ ਨਾਲ ਉਹਨਾਂ ਨੂੰ ਜੌਬ EMPLOYMENT ਉਸੇ ਵੇਲੇ ਮਿਲੇ। ਤੇ ਉਹ ਇੱਕ ਬੜਾ ਇੰਪੋਰਟੈਂਟ ਤਰੀਕਾ ਹੈ। ਔਰ ਜਿਸ ਤਰ੍ਹਾਂ ਇਨਕਮਾਂ ਫਾਰਮਰਸ ਦੀਆਂ, ਆਪਣੀ ਇੰਡਸਟਰੀ ਦੀਆਂ ਜਾਂ ਟੂਰਿਜ਼ਮ ਵਧੇਗੀ ਤੇ ਖੁਸ਼ਹਾਲੀ ਫੈਲੇਗੀ, ਤੇ ਉਹ ਜਿਹੜਾ ਐਨਰਜੀ ਹੈ ਉਹ ਇੱਕ ਪੋਜ਼ਿਟਿਵ ਸਾਈਡ ਤੇ ਜਾਏਗੀ। ਇੱਕ ਤੁਹਾਨੂੰ ਮੈਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਤੁਹਾਡੇ ਜਲੰਧਰ ਦਾ ਮੁੰਡਾ ਜੇ, ਮੈਨੂੰ ਨਿਊਯਾਰਕ ਮਿਲਿਆ, ਸੂਟ ਸਾਟ ਪਾਇਆ ਸੀ, ਇਸ ਵੇਲੇ ਬਿਲੀਅਨਰ ਆ, ਸਾਈਬਰ ਸਿਕਿਉਰਿਟੀ ਦੀ ਫਰਮ ਹੈ। ਮੈਂ ਉਹਨੂੰ ਪੁੱਛਿਆ, ਕਾਕਾ ਯਾਰ ਤੂੰ 28 ਸਾਲਾਂ ਦਾ ਸੀ, ਮੈਂ ਉਹਨੂੰ ਪੁੱਛਿਆ ਕਿ ਤੂੰ ਆਪਣੀ ਪੋਸਟ ਗ੍ਰੈਜੂਏਸ਼ਨ ਮਾਸਟਰਸ ਕਿੱਥੋਂ ਕੀਤੀ? ਇਹ ਸਮਝ ਕੇ ਕਿ ਕਿਤੇ ਟੌਪ ਦੀ ਯੂਨੀਵਰਸਿਟੀ 'ਚ ਕੀਤੀ ਹੋਊਗੀ ਅਮਰੀਕਾ 'ਚ। ਉਹਨੇ ਮੈਨੂੰ ਕਿਹਾ, ਅੰਕਲ ਮੈਂ ਤੇ ਨਾ 9th class drop out ਹੈ। ਔਰ ਹੱਸਣ ਲੱਗ ਪਿਆ। ਮੈਂ ਦੇਖ ਕੇ ਹੈਰਾਨ, ਲੇਕਿਨ ਉੱਥੋਂ ਮੈਨੂੰ ਇੱਕ ਲੈਸਨ ਮਿਲਿਆ ਕਿ ਯੰਗ ਯੂਥ 'ਚ ਐਨਰਜੀ ਹੈਗੀ ਤੇ ਸਾਡੀ ਸਾਰਿਆਂ ਦੀ, ਸਾਡੇ ਸਾਰੇ ਮਾਂ ਪਿਓਾਂ ਦੀ, ਜਿੰਨੇ ਅਸੀਂ ਪੋਲੀਟੀਕਲ ਲੀਡਰ ਹਾਂ, ਜਿੰਨੇ ਅਸੀਂ ਪਬਲਿਕ ਸਰਵੈਂਟਸ ਹਾਂ, ਸਾਡੇ ਸਾਰਿਆਂ ਦੀ ਇਹ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਯੂਥ ਨੂੰ ਸਹੀ ਦਿਸ਼ਾ 'ਚ ਪਾਈਏ, ਸਹੀ ਆਪਸ਼ਨਸ ਦਈਏ। ਔਰ ਮੈਂ ਉਹਦੀ ਗੱਲ ਕਰ ਰਿਹਾ, ਮੈਂ ਮਿੱਟੀ ਨਹੀਂ ਸੁੱਟ ਰਿਹਾ ਕਿਸੇ ਲਈ।
ਬਿਲਕੁਲ,
ਦੇਖੋ, ਮੈਂ ਤੁਹਾਨੂੰ ਇੰਦੌਰ ਦਾ ਐਗਜ਼ਾਮਪਲ ਦਿੱਤਾ, ਅਗਰ 6 ਸਾਲ 'ਚ,
ਮੈਂ ਸਮਝ ਗਿਆ। ਅਸੀਂ ਆਪ ਪ੍ਰੋਗਰਾਮ ਕਰਕੇ ਆਏ ਉੱਥੋਂ, ਅਸੀਂ ਆਪ ਪ੍ਰੋਗਰਾਮ ਚਲਾਉਂਦੇ ਰਹੇ ਸਬਕ ਦਾ ਜੀ।
ਹਾਂਜੀ, ਅਗਰ 6 ਸਾਲ 'ਚ ਉਹ ਇੰਦੌਰ ਬਣ ਗਿਆ ਤੇ 7 ਸਾਲ ਤੇ ਸਾਡੇ ਐਮਪੀ ਸਾਹਿਬ ਹੀ ਰਹੇ ਨੇ, ਉਹਨਾਂ ਨੂੰ ਵੀ ਪੁੱਛੋ ਕਿ ਭਾਈ ਤੂੰ ਅੰਮ੍ਰਿਤਸਰ ਇੰਦੌਰ ਕਿਉਂ ਨਹੀਂ ਬਣਾਇਆ?
ਜੀ। ਹੂੰ
ਲੇਕਿਨ ਆਪਾਂ ਗਾਂਹ ਦੀ ਗੱਲ ਕਰਦੇ ਹਾਂ।
ਹੂੰ
2027 'ਚ ਜਦੋਂ ਅੰਮ੍ਰਿਤਸਰ ਦੇ 450 ਸਾਲ ਹੋਣਾ, ਆਪਾਂ ਇੰਦੌਰ ਨੂੰ ਮੁਕਾਬਲਾ ਦੇਣਾ।
ਹੂੰ
ਇਹਦੇ 'ਚ ਸਾਰੇ ਅੰਮ੍ਰਿਤਸਰ ਵਾਲੇ ਮਿਲ ਕੇ ਅਸੀਂ ਕੰਮ ਕਰਨਾ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਡੈਫੀਨੇਟਲੀ ਮੈਂ ਕੌਨਫੀਡੈਂਟ ਹਾਂ ਕਿ ਉਹਨਾਂ ਨੂੰ ਰਿਕੁਐਸਟ ਕਰਕੇ ਇੱਕ ਸਪੈਸ਼ਲ ਪੈਕੇਜ ਅੰਮ੍ਰਿਤਸਰ ਲਈ ਕਢਵਾਉਣਾ।
ਹੂੰ ਆਖਰੀ ਸਵਾਲ ਹੈ, ਰਾਜਨੀਤੀ ਚ ਆਉਣ ਦਾ ਤੁਹਾਡਾ ਆਪਣਾ ਫੈਸਲਾ ਸੀ ਜਾਂ ਫਿਰ ਕਿਉਂਕਿ ਮੋਦੀ ਸਾਹਿਬ ਦੇ ਬੜੇ ਕਰੀਬੀ ਅਫਸਰ ਮੰਨੇ ਜਾਂਦੇ ਹੋ ਤੁਸੀਂ, ਉਹਨਾਂ ਨੇ ਕਿਹਾ ਤੈਨੂੰ ਆਓ ਵੀ ਮੈਦਾਨ 'ਚ?
ਦੇਖੋ ਜੀ, ਮੈਂ ਮੋਦੀ ਸਾਹਿਬ ਨਾਲ, ਅਮਿਤ ਸ਼ਾਹ ਜੀ ਨਾਲ, ਜੈ ਸ਼ੰਕਰ ਨਾਲ ਕਾਫੀ ਸਾਲਾਂ ਦਾ ਕੰਮ ਕਰ ਰਿਹਾ ਨਾਲ, ਮੈਂ ਇੰਸਪਾਇਰ ਜ਼ਰੂਰ ਹੋ ਕੇ ਆਇਆ।
ਹੂੰ ਹੂੰ ਹੂੰ
ਬਾਕੀ ਨਾ ਮੋਦੀ ਸਾਹਿਬ, ਨਾ ਸ਼ਾਹ ਸਾਹਿਬ, ਨਾ ਜੈ ਸ਼ੰਕਰ ਮੇਰੇ ਰਿਸ਼ਤੇਦਾਰ ਨੇ।
ਹੂੰ
ਮੈਂ ਤਾਂ ਕੰਮ ਕੀਤਾ ਨਾ, ਕੰਮ ਨਾਲ ਹੀ ਪਿਆਰ ਹੋਇਆ ਔਰ ਸਕਸੈਸਫੁਲ ਡਿਲੀਵਰ ਕੀਤਾ। ਤੁਸੀਂ ਪਿਛਲੇ 4 ਸਾਲ ਅਮਰੀਕਾ ਦੀ ਜਿਹੜੀ ਰਿਲੇਸ਼ਨਸ਼ਿਪ ਹੈ ਉਹ ਤਾਂ ਦੇਖੀ ਹੈ, ਸਾਹਮਣੇ ਹੈ।
ਹੂੰ ਸਟਰੋਂਗ ਹੈ। ਹੂੰ
ਸੋ ਇਸ ਕਰਕੇ ਮੈਂ ਉਹੀ ਕੌਨਫੀਡੈਂਸ ਨਾਲ ਗੱਲ ਕਰਦਾ ਕਿ ਮੈਂ ਤਾਂ ਆਪਣੇ ਵਾਪਸ ਘਰ ਆਇਆ, ਕਿਸੇ ਦੇ ਧੱਕਣ ਨਾਲ ਮੈਂ ਨਹੀਂ ਨਿਕਲਣਾ, ਮੈਂ ਤਾਂ ਉੱਥੇ ਹੀ ਰਹਿਣਾ।
ਹੂੰ ਅੱਛਾ, ਅਫਸਰਾਂ ਨੂੰ ਸੰਧੂ ਸਾਹਿਬ, ਅਫਸਰਾਂ ਨੂੰ ਇਹ ਵੀ ਲੱਗਿਆ ਕਿ 10 ਸਾਲ ਦੇ ਮੋਦੀ ਕਾਰਜਕਾਲ ਦੇ ਵਿੱਚ ਚਾਹੇ ਉਹ ਜੈ ਸ਼ੰਕਰ ਹੋਣ ਚਾਹੇ ਹਰਦੀਪ ਪੁਰੀ ਹੋਣ, ਕਿ ਅਫਸਰਾਂ ਦੀ ਰਿਟਾਇਰਮੈਂਟ ਤੋਂ ਬਾਅਦ ਕੈਬਨਿਟ 'ਚ ਜਗ੍ਹਾ ਫਿਰ ਵਧੀਆ ਮਿਲ ਜਾਂਦੀ, ਜੇ ਅਫਸਰਸ਼ਾਹੀ 'ਚ ਕੰਮ ਵਧੀਆ ਕੀਤਾ ਹੋਵੇ ਤਾਂ politics 'ਚ ਆ ਜਾਓ। ਇਹ ਵੀ ਇੱਕ ਉਮੀਦ ਅਫਸਰਾਂ ਦੇ ਵਿੱਚ ਜਾ ਕੇ ਹੀ ਹੁਣ।
ਦੇਖੋ, ਮੈਂ ਤਾਂ ਲੋਕਾਂ ਨਾਲ ਜੁੜ ਰਿਹਾ, ਮੈਂ ਤਾਂ ਉੱਤੋਂ ਪੈਰਾਸ਼ੂਟ ਨਹੀਂ ਕਰ ਰਿਹਾ।
ਹੂੰ ਹੂੰ
ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਨੀ ਆ, ਜਿਹੜੀ ਡਿਵੈਲਪਮੈਂਟ ਬਾਕੀ ਭਾਰਤ 'ਚ ਹੋ ਰਹੀ ਹੈ ਔਰ ਅਮਰੀਕਾ ਉਹਦੇ 'ਚ ਇਨਵੈਸਟ ਕਰ ਰਿਹਾ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਤਾਂ ਡਿਵੈਲਪਮੈਂਟ ਨਾਲ ਫੋਕਸਡ ਹਾਂ। ਸਭ ਤੋਂ ਪਹਿਲੇ ਅੰਮ੍ਰਿਤਸਰ ਦੀ ਕਰਨੀ, ਉਸ ਤੋਂ ਬਾਅਦ ਜ਼ਰੂਰ ਪੰਜਾਬ ਦੀ ਵੀ ਕਰਾਂਗੇ ਔਰ ਸਾਰਿਆਂ ਨਾਲ ਮਿਲ ਕੇ ਕਰਾਂਗੇ।
ਹੂੰ ਬਿਲਕੁਲ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ। ਇਹ ਸਨ BJP ਨੇਤਾ Taranjit Singh Sandhu, ਸਾਬਕਾ ਅੰਬੈਸਡਰ ਨੇ ਯੂਐਸ ਦੇ। ਇਹਨਾਂ ਦਾ ਦਾਅਵਾ ਹੈ ਕਿ ਜੇ ਅੰਮ੍ਰਿਤਸਰ ਦੇ ਲੋਕ ਇਹਨਾਂ ਤੇ ਵਿਸ਼ਵਾਸ ਜਤਾਉਂਦੇ ਨੇ ਹੁਣ, ਤਾਂ ਅੰਮ੍ਰਿਤਸਰ ਇੰਡੀਆ ਦੇ ਟੌਪ ਸਿਟੀਜ਼ ਦੇ ਵਿੱਚ ਗਿਣਿਆ ਜਾਏਗਾ। ਪੰਜਾਬੀ ਜੁੱਤੀ ਤੋਂ ਲੈ ਕੇ ਸੈਮੀ ਕੰਡਕਟਰ ਦਾ ਵਪਾਰ ਅੰਮ੍ਰਿਤਸਰ ਦੇ ਵਿੱਚ ਪੂਰੀ ਤਰ੍ਹਾਂ ਹੋਵੇਗਾ ਔਰ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੀ ਇਹਨਾਂ ਦਾ ਪ੍ਰਮੁੱਖ ਏਜੰਡਾ ਹੈ। ਦੇਖਦੇ ਰਹੋ Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।